ਖੋਜਤ ਖੋਜਤ ਅੰਮ੍ਰਿਤ ਪੀਆ, ਖਿਮਾ ਗਹੀ ਮਨ ਸਤਿਗੁਰ ਦੀਆ।
ਅਸੀਂ ਵੀ ਖੋਜਤ ਖੋਜਤ ਖੋਜਦੇ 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 ਆਖਰ ਅੰਮ੍ਰਿਤ ਤੱਕ ਪਹੁੰਚ ਗਏ। ਪਤਾ ਲੱਗ ਗਿਆ ਅੰਮ੍ਰਿਤ ਹੈ। ਪਤਾ ਲੱਗ ਗਿਆ ਅੰਮ੍ਰਿਤ ਹੈ ਤਾਂ ਪੀਤਾ, ਤਸੱਲੀ ਹੋ ਗਈ।
ਹੂੰ।
ਐ ਵੀ ਅੰਮ੍ਰਿਤ ਤਾਂ ਕੁਝ ਹੋਰ ਨਹੀਂ ਪੀ ਲਿਆ।
ਅੱਛਾ ਜੀ।
ਸੱਚ ਪੀਤਾ ਸੱਚ।
ਹੂੰ।
ਪਹਿਲਾਂ ਕਈ ਰੂਪ ਸੱਚ ਦੇ ਆਏ, ਸੱਚ ਲੱਗਦਾ ਸੀ, ਸੱਚ ਵਰਗਾ ਪੀਤਾ ਉਹ
ਅੱਛਾ ਜੀ।
ਕੋਈ ਸ਼ਰਤਾਂ ਪੂਰੀਆਂ ਨਹੀਂ ਸੀ ਕਰਦਾ ਸੱਚ ਦੀ।
ਹੂੰ।
ਖੋਜਤ ਖੋਜਤ ਅੰਮ੍ਰਿਤ ਪੀਆ, ਖਿਮਾ ਗਈ ਮਨ ਸਤਿਗੁਰ ਦੀਆ। ਖਿਮਾ ਗਈ, ਸਭ ਕੁਝ ਤਿਆਗਤਾ, ਸਭ ਛੱਡਤਾ, ਸੱਚ ਪੀ ਲਿਆ, ਸਭ ਕੁਝ ਅਨਲਾ ਸਭ ਵਿਸਰ ਗਏ।
ਹੂੰ।
ਮਨ ਸਤਿਗੁਰ ਦੀਆ, ਮਨ ਸਤਿਗੁਰ ਨੂੰ ਦੇਤਾ।
ਅੱਛਾ ਜੀ। ਖਰਾ ਖਰਾ ਆਖੈ ਸਭ ਕੋਏ, ਖਰਾ ਰਤਨ ਜੁਗ ਚਾਰੇ ਹੋਏ।
ਖਰਾ ਖਰਾ ਸਭ ਕਹਿਣ ਲੱਗੇ। ਉਹਦੇ ਬਾਅਦ ਸੱਚ ਦਾ ਪੀਤਾ ਅੰਮ੍ਰਿਤ, ਸਾਰੇ ਕਹਿਣ ਲੱਗੇ ਖਰਾ ਹੈ, ਗੱਲ ਖਰੀ ਕਰਦਾ।
ਹੂੰ ਹੂੰ
ਹੁਣ ਗੱਲ 'ਚ ਖੋਟ ਨਹੀਂ ਹੈ ਹੁਣ।
ਹੂੰ
ਖਰਾ ਖਰਾ ਆਖੈ ਸਭ ਕੋਏ, ਖਰਾ ਰਤਨ ਜੁਗ ਚਾਰੇ ਹੋਏ।
ਹੂੰ
ਚਾਰਾਂ ਜੁਗਾਂ 'ਚ ਖਰਾ ਰਤਨ ਹੀ ਰਹਿੰਦਾ, ਇੱਕੋ ਇੱਕੋ ਰੰਗ ਰਹਿੰਦਾ, ਇੱਕੋ ਰੂਪ ਰਹਿੰਦਾ, ਉਹਦਾ ਬਦਲਦਾ ਨਹੀਂ ਹੈ।
ਹੂੰ।
ਖਰਾ ਨਹੀਂ ਬਦਲਦਾ ਹੈ,
ਅੱਛਾ ਜੀ।
ਖਰਾ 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 ਹੀ ਰਹਿੰਦਾ ਚਾਰੇ ਜੁਗਾਂ 'ਚ।
ਚਾਹੇ ਸਤਿਗੁਰ ਹੈ, ਚਾਹੇ ਤ੍ਰੇਤਾ ਹੈ, ਚਾਹੇ ਦੁਆਪਰ ਹੈ, ਚਾਹੇ ਕਲਯੁਗ ਹੈ ਜੀ।
ਹਾਂ, ਖਰਾ ਖਰੇ ਖਜ਼ਾਨੇ ਪਾਇਆ ਨੂੰ ਖੋਟੇ ਸੱਟੇ ਬਾਰ ਬਾਰ।
ਠੀਕ ਹੈ ਜੀ। ਖਾਤ ਪੀਅੰਤ ਮੂਏ ਨਹੀਂ ਜਾਣਿਆ, ਖਿਨ ਮੈਂ ਮੂਏ ਜਾਂ ਸ਼ਬਦ ਪਛਾਨਿਆ।
ਜਿੰਨਾ ਚਿਰ ਖਾਂਦੇ ਪੀਂਦੇ ਰਹੇ, ਮਰਦੇ ਜੰਮਦੇ ਰਹੇ, ਨਹੀਂ ਜਾਣੇ ਸ਼ਬੀਰ।
ਹੂੰ
ਫਿਰ ਵੀ ਮੂਏ ਜਾਂ ਸ਼ਬਦ ਪਛਾਣੇ,
ਹੂੰ।
ਜਾਂ ਸ਼ਬਦ ਪਛਾਣੇ ਅਸਲ ਜਦ ਮਰੇ। ਆ ਖਾਂਦੇ ਪੀਂਦੇ ਜਿਹੜੇ ਮਰਦੇ ਨੇ ਸਰੀਰ ਕਰਕੇ ਮਰਨਾ ਨਹੀਂ ਹੈ।
ਠੀਕ ਹੈ।
ਮਰਨ ਦਾ ਜਦ ਪਤਾ ਲੱਗਿਆ ਜਾਂ ਸ਼ਬਦ ਦੇ ਵਿੱਚੋਂ ਉਪਦੇਸ਼ ਚੋਂ ਪਛਾਣ ਆਈ ਮਰੀ ਦਾ ਕੀ ਹੈ, ਕਿਹਨੂੰ ਮਰਨਾ ਸੀ, ਕਿਹਦੇ ਮਰਨਾ ਸੀ, ਕਿਹਦੇ ਮਰੇ ਤੇ ਮੁਕਤੀ ਮਿਲਣੀ ਸੀ।
ਹੂੰ। ਠੀਕ ਹੈ ਜੀ।
ਸ਼ਬਦ ਪਛਾਣੇ, ਇਹਦੇ ਚ ਸਮਝ ਆਈ ਸ਼ਬਦ ਦੇ ਵਿੱਚੋਂ ਬੋਲਣ ਦੀ।
ਹੂੰ
ਖਿਨਮੇ ਮਰ ਗਏ ਜਾਂ ਸ਼ਬਦ ਪਛਾਣੇ।
ਹੂੰ।
ਠੀਕ ਹੈ ਜੀ। ਅਸਥਿਰ ਚੀਤ ਮਰਨ ਮਨ ਮਾਨਿਆ, ਗੁਰ ਕਿਰਪਾ ਤੇ ਨਾਮ ਪਛਾਨਿਆ।
ਗੁਰ ਕਿਰਪਾ ਤੇ ਲੋਕ ਪਛਾਣ ਲਿਆ ਬਸ। ਸਥਿਰ ਚੀਤ, ਚਿੱਤ ਜਿਹੜਾ ਸਥਿਰ ਹੋ ਗਿਆ, ਟਿਕ ਗਿਆ ਮਨ।
ਅੱਛਾ ਜੀ।
ਬਸ ਚਿੱਤ ਇੱਕ ਹੋ ਕੇ ਟਿਕ ਗਏ।
ਹੂੰ ਹੂੰ।
ਜਾਂ ਮਨ ਮਨ ਬੋਲਿਆ, ਜਾਂ ਮਨ ਮੰਨ ਗਿਆ ਨਾ ਮਨ ਨੂੰ, ਜਦੋਂ ਟਿਕ ਗਿਆ।
ਅੱਛਾ ਜੀ। ਗੁਰ ਕਿਰਪਾ ਤੇ ਨਾਮ ਪਛਾਨਿਆ।
ਨਾਮ ਪਛਾਣਿਆ, ਗਿਆਨ ਦੀ ਕਿਰਪਾ ਨੂੰ ਨਾਮ ਦੀ ਪਛਾਣ ਲੱਗੀ, ਵਿਆਹ ਨਾਮ ਹੁੰਦਾ।
ਹੂੰ ਹੂੰ। ਠੀਕ ਹੈ ਜੀ।